ਰੱਖੜੀ ਸਾਡਾ ਇੱਕ ਪ੍ਰਮੁੱਖ ਤਿਉਹਾਰ ਹੈ ਤੇ ਕੁਝ ਲੋਕਾਂ ਦਾ ਇਸ ਤਿਉਹਾਰ ਦੇ ਸਿਰ ਤੇ ਰੁਜ਼ਗਾਰ ਵੀ ਚੱਲਦਾ ਹੈ ਤੇ ਉਹ ਹੋਲਸੇਲ ਰੇਟ ਤੇ ਰੱਖੜੀਆਂ ਲਿਆ ਕੇ ਫੜੀਆਂ ਲਗਾ ਕੇ ਵੇਚਦੇ ਨੇ ਤੇ ਦੁਕਾਨਦਾਰਾਂ ਨੂੰ ਵੀ ਆਸ ਹੁੰਦੀ ਹੈ ਕਿ ਇਸ ਤਿਉਹਾਰ ਦੇ ਦਿਨਾਂ ਵਿੱਚ ਉਹ ਚੰਗੀ ਕਮਾਈ ਕਰ ਲੈਣ। ਪਰ ਪਿਛਲੇ ਕਈ ਸਾਲਾਂ ਤੋਂ ਆਨਲਾਈਨ ਖਰੀਦਦਾਰੀ ਦੇ ਟ੍ਰੈਂਡ ਨੇ ਬਾਜ਼ਾਰਾਂ ਵਿੱਚ ਰੱਖੜੀ ਦੀ ਰੌਣਕ ਖਤਮ ਕਰ ਦਿੱਤੀ ਹੈ। ਕੋਈ ਸਮਾਂ ਹੁੰਦਾ ਸੀ ਕਿ ਭੈਣਾਂ ਮਹੀਨਾ ਮਹੀਨਾ ਪਹਿਲਾਂ ਹੀ ਬਾਜ਼ਾਰਾਂ ਵਿੱਚ ਰੱਖੜੀ ਖਰੀਦਣ ਦੇ ਲਈ ਦੂਰ ਦੂਰ ਸ਼ਹਿਰ ਵਿੱਚ ਜਿਹੜੇ ਰਹਿੰਦੇ ਆਪਣੇ ਭਰਾਵਾਂ ਨੂੰ ਭੇਜਣੀਆਂ ਸ਼ੁਰੂ ਕਰ ਦਿੰਦੀਆਂ ਸੀ ਤੇ ਖਰੀਦਦਾਰੀ ਜਿਹੜੀ ਉਹ ਸ਼ੁਰੂ ਕਰ ਦਿੰਦੀਆਂ ਸੀ, ਜੋ ਦੂਰ ਰਹਿਣ ਕਾਰਨ ਭੈਣਾਂ ਕੋਲ ਨਹੀਂ ਸੀ ਆ ਸਕਦੇ। ਪਰ ਹੁਣ ਭੈਣ ਭਰਾ ਦੇ ਪਵਿੱਤਰ ਪ੍ਰੇਮ ਨੂੰ ਦਰਸਾਉਂਦਾ ਇਹ ਤਿਉਹਾਰ ਵੀ ਆਨਲਾਈਨ ਖਰੀਦਦਾਰੀ ਦੀ ਭੇਂਟ ਚੜ੍ਹਨਾ ਸ਼ੁਰੂ ਹੋ ਗਿਆ ਹੈ, ਜਿਸ ਕਾਰਨ ਬਾਜ਼ਾਰਾਂ ਦੀਆਂ ਰੌਣਕਾਂ ਮੁੱਕ ਗਈਆਂ ਨੇ ਤੇ ਭੈਣਾਂ ਬਿਨਾਂ ਦੇਖੇ ਹੀ ਆਨਲਾਈਨ ਰੱਖੜੀ ਆਰਡਰ ਕਰਕੇ ਆਪਣੇ ਭਰਾ ਨੂੰ ਭੇਜ ਦਿੰਦੀਆਂ ਨੇ ਤੇ ਭਰਾ ਵੀ ਆਨਲਾਈਨ ਹੀ ਮਿਠਾਈ ਦਾ ਪੈਸਾ ਭੈਣ ਨੂੰ ਜਿਹੜਾ ਹੈ ਉਹ ਭੇਜ ਦਿੰਦਾ ਹੈ। ਇਸ ਦਾ ਅਸਰ ਬਾਜ਼ਾਰ ਤੇ ਵੀ ਕਾਫੀ ਦੇਖਣ ਨੂੰ ਮਿਲ ਰਿਹਾ ਹੈ। ਦੁਕਾਨਦਾਰਾਂ ਨੂੰ ਮੰਦੀ ਦਾ ਦੌਰ ਜਿਹੜਾ ਹੈ ਇਸ ਕਾਰਨ ਦੇਖਣਾ ਪੈ ਰਿਹਾ ਹੈ। ਤੇ ਉੱਥੇ ਹੀ ਰੱਖੜੀ ਦੇ ਪਰਚੂਨ ਅਤੇ ਹੋਲਸੇਲਰ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਕੁਝ ਸਾਲ ਪਹਿਲਾਂ ਜਦੋਂ ਆਨਲਾਈਨ ਦਾ ਇੰਨਾ ਪ੍ਰਸਾਰ ਨਹੀਂ ਸੀ ਹੁੰਦਾ, ਉਹਨਾਂ ਦਿਨਾਂ ਬਾਜ਼ਾਰਾਂ ਵਿੱਚ ਰੱਖੜੀ ਤੋਂ 15-20 ਦਿਨ ਪਹਿਲਾਂ ਹੀ ਰੌਣਕਾਂ ਜਿਹੜੀਆਂ ਨੇ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਸਨ ਤੇ ਦੁਕਾਨਦਾਰ ਵੀ 15-20 ਦਿਨ ਪਹਿਲਾਂ ਹੀ ਦੁਕਾਨਾਂ ਸਜਾ ਲੈਂਦੇ ਸਨ। ਪਰ ਪਿਛਲੇ ਕੁਝ ਸਾਲਾਂ ਤੋਂ ਬਾਜ਼ਾਰਾਂ ਵਿੱਚ ਰੌਣਕਾਂ ਘਟਦੀਆਂ ਜਾ ਰਹੀਆਂ ਨੇ। ਲੋਕ ਸਮਾਂ ਬਚਾਉਣ ਦੇ ਲਈ ਆਨਲਾਈਨ ਰੱਖੜੀ ਨੂੰ ਜਿਹੜਾ ਹੈ ਤਰਜੀਹ ਦੇ ਰਹੇ ਨੇ, ਜਦਕਿ ਇਸ ਦੀ ਧੋਖਾਧੜੀ ਵੀ ਬਹੁਤ ਹੈ। ਉਹਨਾਂ ਨੇ ਕਿਹਾ ਕਿ ਦੁਕਾਨਦਾਰਾਂ ਦਾ ਇਸ ਕਾਰਨ ਵੱਡਾ ਨੁਕਸਾਨ ਵੀ ਹੋ ਰਿਹਾ ਹੈ। ਭੈਣ ਭਰਾ ਜੋ ਇੱਕ ਦੂਜੇ ਤੋਂ ਦੂਰ ਰਹਿੰਦੇ ਨੇ, ਆਨਲਾਈਨ ਨੂੰ ਹੀ ਰੱਖੜੀ ਖਰੀਦਣ ਅਤੇ ਰੱਖੜੀ ਲੈਣ ਦੇ ਲਈ ਇਸ ਨੂੰ ਜਿਹੜਾ ਤਰਜੀਹ ਦਿੰਦੇ ਨੇ। ਉਹਨਾਂ ਨੇ ਕਿਹਾ ਹੈ ਕਿ ਇਹ ਤਾਂ ਮਜਬੂਰੀ ਜਿਹੜੀ ਹੈ ਹੋ ਸਕਦੀ ਹੈ, ਪਰ ਬਹੁਤ ਸਾਰੇ ਲੋਕ ਜਿਹੜੇ ਨੇ ਅੱਜ ਕੱਲ੍ਹ ਆਨਲਾਈਨ ਖਰੀਦਦਾਰੀ ਦੇ ਮੱਕੜ ਜਾਲ ਦੇ ਵਿੱਚ ਫਸ ਚੁੱਕੇ ਨੇ, ਜਦਕਿ ਆਨਲਾਈਨ ਵਿੱਚ ਨਕਲੀ ਸਮਾਨ ਵੀ ਭਰਮਾਰ ਹੈ ਤੇ ਨਾਲ ਹੀ ਉਹਨਾਂ ਨੂੰ ਗ੍ਰਾਹਕ ਦੀ ਭਾਵਨਾਵਾਂ ਦੇ ਨਾਲ ਕੋਈ ਵੀ ਸਰੋਕਾਰ ਜਿਹੜਾ ਹੈ ਉਹ ਨਹੀਂ ਹੁੰਦਾ। ਦੁਕਾਨਦਾਰਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤਿਉਹਾਰਾਂ ਦੀ ਖੁਸ਼ੀਆਂ ਨੂੰ ਆਪਸ ਵਿੱਚ ਮਿਲ ਜੁਲ ਕੇ ਮਨਾ ਕੇ ਆਪਣੇ ਸ਼ਹਿਰ ਦੀਆਂ ਰੌਣਕਾਂ ਨੂੰ ਜਿਹੜਾ ਹੈ ਤਰਜੀਹ ਦਈਏ ਤੇ ਖਰੀਦਦਾਰੀ ਕਰੀਏ ਤੇ ਆਪਣੇ ਜਿਹੜੇ ਦੁਕਾਨਦਾਰ ਭੈਣ ਭਰਾ ਨੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਦੀ ਮੁਸੀਬਤਾਂ ਨੂੰ ਜਿਹੜਾ ਘੱਟ ਕਰਨ ਦੀ ਕੋਸ਼ਿਸ਼ ਕਰੀਏ, ਉਹਨਾਂ ਤੋਂ ਸਮਾਨ ਅਸੀਂ ਖਰੀਦੀਏ ਤੇ ਰੱਖੜੀ ਦਾ ਤਿਉਹਾਰ ਜਿਹੜਾ ਹੈ ਮਨਾਈਏ।
ਬਹੁਤ ਮੰਦਾ ਹਾਲ ਆ ਜੀ, ਆਨਲਾਈਨ ਨੇ ਬਹੁਤ ਕੰਮ ਖਰਾਬ ਕੀਤੇ ਹੈਗੇ ਜੀ। ਠੀਕ ਹੈ ਜੀ, ਬਹੁਤ ਮੰਦਾ ਬਾਜ਼ਾਰ, ਸਵੇਰ ਦੇ ਵਿਹਲੇ ਬੈਠੇ ਹੈਗੇ ਆ। ਹੁਣ ਥੋੜਾ ਬਹੁਤਾ ਮਾੜਾ ਮੋਟਾ ਚੱਲਦਾ ਕੰਮ, ਬਹੁਤ ਮੰਦਾ ਹੈਗਾ, ਬੜਾ ਮੰਦਾ ਚੱਲਦਾ ਪਿਆ।
3 ਦਿਨ ਰਹਿ ਗਏ ਰੱਖੜੀ ਨੂੰ, 6 ਦਿਨ।
ਹਾਂਜੀ, 3 ਦਿਨ ਹਾਂਜੀ, ਬਹੁਤ ਮਾੜਾ।
6 ਤਰੀਕ ਹੋ ਗਈ ਹੈ, 9 ਨੂੰ ਰੱਖੜੀ ਹੈ।
ਹਾਂਜੀ।
ਤੇ ਪਿਛਲੇ ਸਾਲ ਵੀ ਇਦਾਂ ਹੀ ਹੁੰਦਾ ਸੀ, ਉਸ ਤੋਂ ਪਿਛਲੇ ਸਾਲ?
ਹਾਂਜੀ, ਇਹ ਜਦੋਂ ਦੇ ਆਨਲਾਈਨ ਦਾ ਕੰਮ ਚੱਲ ਪਿਆ, ਬਹੁਤ ਮੰਦਾ ਰੱਖੜੀ ਦਾ ਚੱਲਦਾ, ਬਾਜ਼ਾਰ ਤੇ ਬਹੁਤ ਮੰਦੇ ਆ ਜੀ।
ਕਿੰਨੀ ਰੱਖੜੀ ਲਿਆਂਦੀ ਹੈ?
ਰੱਖੜੀ ਕਾਫੀ ਲੈ ਕੇ ਆਏ ਆ, ਰੱਖੜੀ ਸਾਰੀ ਪਈ ਹੈ ਅਜੇ ਨਿਕਲੀ।
ਪਿਛਲੀ ਵਾਰ ਨਾਲ ਜ਼ਿਆਦਾ ਲਿਆਂਦੀ ਹੈ ਕਿ ਘੱਟ?
ਹਾਂਜੀ, ਜ਼ਿਆਦਾ ਲੈਂਦੀ ਹੈ ਜੀ।
ਜ਼ਿਆਦਾ ਲਿਆਂਦੀ ਹੈ, ਲੇਕਿਨ ਉਸ ਹਿਸਾਬ ਨਾਲ ਗਾਹਕ ਨਹੀਂ।
ਨਹੀਂ, ਗਾਹਕ ਨਿਕਲਿਆ। 3 ਦਿਨ ਰਹਿ ਗਏ ਜੀ, 3 ਦਿਨ ਰਹਿ ਗਏ, 3 ਦਿਨਾਂ ਚ ਕੀ ਕਰ ਲੈਣਾ ਕਿਸੇ ਨੇ? ਕੁਛ ਨਹੀਂ ਹੋਣਾ, ਬਾਜ਼ਾਰ ਖਾਲੀ ਹੈ ਸਾਰੇ।
ਜੇ ਪਰਸੈਂਟੇਜ ਦੀ ਗੱਲ ਕਰੀਏ ਤਾਂ ਹੁਣ ਕਿੰਨੀ ਕੁ ਰੱਖੜੀ ਵੇਚੀ ਹੈ ਹੁਣ ਤੱਕ, ਜਿੰਨੀ ਲਿਆਂਦੀ ਸੀ ਉਸ ਤੋਂ?
ਅਜੇ ਤੇ ਕੁਛ ਵੀ ਨਹੀਂ ਨਿਕਲੀ ਜੀ।
ਕੁਛ ਵੀ ਨਹੀਂ?
ਨਹੀਂ ਜੀ।
ਅਜੇ ਤਾਂ ਕੁਛ ਵੀ ਨਹੀਂ ਨਿਕਲਿਆ।
ਉਮੀਦ ਕਰਦੇ ਹੋ ਕਿ ਆਉਣ ਵਾਲੇ 3 ਦਿਨ ਨੇ ਜਿਹੜੇ ਉਹਦੇ
ਦੇਖੋ, 3 ਦਿਨ ਤੱਕ ਦੇਖਦੇ ਹਾਂ ਕੀ ਹੁੰਦਾ ਜੀ, ਤਿੰਨਾਂ ਦਿਨਾਂ ਤੱਕ।
ਇਹਦਾ ਸਿਰਫ ਕਾਰਨ ਆਨਲਾਈਨ ਹੀ ਹੈ ਜਾਂ ਕੁਝ ਹੋਰ ਵੀ?
ਆਨਲਾਈਨ ਹੀ, ਆਨਲਾਈਨ ਹੀ ਹੈ ਜੀ, ਆਨਲਾਈਨ। ਵੱਡੀ ਤੇ ਕੋਈ ਵਿੱਚ ਨਹੀਂ, ਬੱਚੇ ਦੀ ਵਿਕਦੀ ਪਈ ਹੈ ਮਾੜੀ ਮੋਟੀ, ਬਸ ਹੋਰ ਕੁਛ ਨਹੀਂ ਵਿਕਦਾ।
ਵੱਡੀਆਂ ਰੱਖੜੀਆਂ ਨਹੀਂ ਵਿਕਦੀਆਂ?
ਵੱਡੀ ਨਹੀਂ ਵਿਕਦੀ।
ਕੀ ਬਾਜ਼ਾਰ ਦਾ ਟ੍ਰੈਂਡ ਹੈ? ਕੀ ਨਾਮ ਆਪਣਾ ਔਰ ਬਾਜ਼ਾਰ ਦਾ ਕੀ ਟ੍ਰੈਂਡ ਹੈ ਇਸ ਵੇਲੇ?
ਮੇਰਾ ਨਾਮ ਠੀਕ ਹੈ ਜੀ, ਮੇਰਾ ਨਾਮ ਅੰਕਿਤ ਮਹਾਜਨ ਹੈ, ਗੋਲਡਨ ਸਟੋਰ ਮੇਰੀ ਦੁਕਾਨ ਦਾ ਨਾਮ ਹੈ। ਬਾਜ਼ਾਰ 'ਚ ਭਾਜੀ ਇਸ ਵੇਲੇ ਰੱਖੜੀ 2-3 ਦਿਨ ਰਹਿ ਗਏ ਆ ਰੱਖੜੀ ਨੂੰ, ਪਰ ਗਾਹਕ ਰੱਖੜੀ ਦਾ ਬਿਲਕੁਲ ਨਹੀਂ ਜੇ ਹੈਗਾ। ਲੋਕਾਂ ਦੇ ਪੈਸੇ ਜਿਹੜੇ ਇਨਵੈਸਟ ਕੀਤੇ ਦੇ ਆ, ਉਹ ਵੀ ਪੂਰੇ ਨਹੀਂ ਹੋ ਰਹੇ। ਲੋਕੀ ਕਹਿ ਰਹੇ 30% ਤੋਂ 40% ਵੀ ਕੰਮ ਨਹੀਂ ਹੈਗਾ। ਆਨਲਾਈਨ ਨੇ ਹੀ ਇਹ ਮਾਰ ਮਾਰੀ ਹੈ। ਤੇ ਅਪੀਲ ਕਰਨਾ ਚਾਹੁੰਦਾ ਮੈਂ ਸਾਰਿਆਂ ਨੂੰ ਕਿ ਤੁਸੀਂ ਬਾਜ਼ਾਰਾਂ 'ਚ ਆਓ, ਰੌਣਕ ਦੇਖੋ, ਬਾਜ਼ਾਰ 'ਚ ਰੌਣਕ ਵਧਾਓ ਤੁਸੀਂ ਆ ਕੇ ਸਾਰੇ, ਤੇ ਜੋ ਦੁਕਾਨਦਾਰ ਤੇ ਕਸਟਮਰ ਦਾ ਰਿਲੇਸ਼ਨ ਹੁੰਦਾ ਆ, ਉਹਨੂੰ ਵਧਾਓ।
ਕੀ ਕਾਰਨ ਹੈ, ਆਨਲਾਈਨ ਵਾਲੇ ਪਾਸੇ ਲੋਕ ਕਿਉਂ ਇੱਧਰ ਜਾਂਦੇ ਆ?
ਸਰ, ਆਨਲਾਈਨ ਨੇ ਜਿਹੜੀ ਸਹੂਲੀਅਤ ਦਿੱਤੀ ਹੈ ਤੇ ਲੋਕਾਂ ਨੂੰ ਜਿਹੜੀ ਚੰਗੀ ਚੰਗੀ ਫੋਟੋਆਂ ਦਿਖਾ ਕੇ ਸਸਤੀ ਸਸਤੀ ਚੀਜ਼ਾਂ ਭੇਜਣ ਡੇ ਆ, ਲੋਕਾਂ ਨੂੰ ਲੱਗਦਾ ਕਿ ਚੀਜ਼ ਵਧੀਆ। ਨਾ ਭੈਣ ਨੇ ਰੱਖੜੀ ਦੇਖੀ ਆ, ਨਾ ਭਰਾ ਨੂੰ ਮਤਲਬ ਕਿ ਪਤਾ ਲੱਗਦਾ ਕੀ ਭੈਣ ਨੇ ਭੇਜਿਆ। ਠੀਕ ਹੈ ਨਾ? ਸਹੂਲੀਅਤ ਦੇ ਕਰਕੇ ਬਸ ਆਨਲਾਈਨ ਦਾ ਚੱਕਰ ਹੈਗਾ, ਪਰ ਲੋਕਾਂ ਦੀ ਜਿਹੜੀ ਭਾਜੀ ਆਪਸ ਚ ਬੌਂਡਿੰਗ ਹੈ, ਉਹ ਤਾਂ ਖਤਮ ਹੋ ਰਹੀ ਹੈ। ਬੇਸਿਕਲੀ ਦੇਖਿਆ ਜਾਏ ਤਾਂ ਸਾਰੀ ਆਨਲਾਈਨ ਕਰਕੇ ਨਾ, ਨਾ ਭਰਾ ਭੈਣ ਨੂੰ ਮਿਲਣ ਆਂਦਾ, ਨਾ ਭੈਣ ਭਰਾ ਨੂੰ ਮਿਲਣ ਜਾਂਦੀ ਹੈ, ਭਾਵੇਂ ਲਾਗੇ ਗੁਆਂਢ ਚ ਹੋਣ।
ਲੇਕਿਨ ਆਨਲਾਈਨ ਜ਼ਿਆਦਾਤਰ ਠੱਗੀਬਾਜ਼ੀ ਵੀ ਹੁੰਦੀ ਹੈ, ਕਈ ਧੋਖਾਧੜੀ ਦੇ ਮਾਮਲੇ ਸਾਹਮਣੇ ਆਏ। ਰੱਖੜੀ ਦੇ ਮਾਮਲੇ ਵਿੱਚ ਵੀ ਇਦਾਂ ਹੋ ਸਕਦਾ?
ਭਾਜੀ ਹੋਇਆ ਵਾ, ਬਿਲਕੁਲ ਹੋਇਆ ਵਾ। ਲੋਕਾਂ ਨੇ ਚਾਕਲੇਟਾਂ ਮੰਗਾਈਆਂ ਵਾ, ਨਿਕਲੀਆਂ ਟੌਫੀਆਂ। ਲੋਕਾਂ ਨੇ ਰੱਖੜੀ ਮੰਗਾਈ ਆ 150 ਰੁਪਏ ਦੀ, ਨਿਕਲੀ 5 ਰੁਪਏ ਵਾਲੀ। ਇਹ ਠੱਗੀ ਨਹੀਂ ਤੇ ਹੋਰ ਕੀ ਹੈ? ਠੀਕ ਹੈ ਨਾ ਭਾਜੀ? ਚੀਜ਼ਾਂ ਮਤਲਬ ਇਦਾਂ ਹੀ ਆ, ਆਨਲਾਈਨ ਠੱਗੀ ਜ਼ਿਆਦਾ ਆ, ਹਰ ਚੀਜ਼ 'ਚ ਠੱਗੀ ਹੁੰਦੀ ਹੈ। ਪਰ ਅਪੀਲ ਇਹੀ ਹੈ ਕਿ ਲੋਕੀ ਜਿਹੜੇ ਆ ਬਾਹਰ ਆਓ, ਚੀਜ਼ ਦੇਖ ਕੇ ਖਰੀਦੋ।
ਕੁਝ ਸਾਲ ਪਹਿਲੇ 15 ਦਿਨ, 20 ਦਿਨ ਪਹਿਲੇ ਬਾਜ਼ਾਰਾਂ 'ਚ ਰੌਣਕਾਂ ਲੱਗ ਜਾਂਦੀਆਂ ਸੀ, ਕਿਉਂਕਿ ਭੈਣਾਂ ਨੇ ਦੂਰ ਜਿਹੜੇ ਭਰਾ ਰਹਿੰਦੇ ਸੀ ਉਹਨਾਂ ਨੂੰ ਭੇਜਣੀਆਂ ਹੁੰਦੀਆਂ ਸੀ ਬਾਈ ਪੋਸਟ ਜਾਂ ਬਾਈ ਕੋਰੀਅਰ। ਲੇਕਿਨ ਇਸ ਵਾਰ ਇਦਾਂ ਨਹੀਂ ਹੈ। ਲੇਕਿਨ ਦੁਕਾਨਦਾਰਾਂ ਦਾ ਕੀ ਮਾਹੌਲ ਹੈ? ਦੁਕਾਨਦਾਰ ਉਨੀ ਰੱਖੜੀ ਖਰੀਦ ਰਿਹਾ ਹਜੇ ਵੀ?
ਨਹੀਂ, ਨਹੀਂ, ਨਹੀਂ ਭਾਜੀ, ਦੁਕਾਨਦਾਰ ਜਿਹੜੇ ਆ, ਜਿਨ੍ਹਾਂ ਨੇ ਮੰਨ ਲਓ ਪਿਛਲੇ ਸਾਲ ਲੱਖ ਦੀ ਰੱਖੜੀ ਲਿੱਤੀ ਸੀ, ਉਹ 30,000 ਤੇ ਆ ਗਏ ਆ। ਜਿਹਨੇ 30,000 ਦੀ ਖਰੀਦੀ, ਉਹ 5-10 ਹਜ਼ਾਰ ਤੇ ਆ ਗਿਆ। ਦੁਕਾਨਦਾਰ ਦਾ ਕੰਮ ਬਹੁਤ ਘਟਿਆ ਜੇ, ਪਿਛਲੇ ਸਾਲ ਨਾਲੋਂ 20 ਤੋਂ 30% ਕੰਮ ਰਹਿ ਗਿਆ ਤੇ ਪਿਛਲੇ ਸਾਲ ਉਸ ਤੋਂ ਪਿਛਲੇ ਸਾਲ ਨਾਲੋਂ 20-30% ਕੰਮ ਰਹਿ ਗਿਆ ਸੀ।
ਮਤਲਬ ਲਗਾਤਾਰ ਹਰ ਸਾਲ ਘਟਦਾ ਜਾ ਰਿਹਾ।
ਕੰਮ ਘਟਦਾ ਪਿਆ ਭਾਜੀ। ਜੇ ਅੱਜ ਤੋਂ 10 ਸਾਲ ਪਹਿਲਾਂ ਅਸੀਂ ਕਹੀਏ ਕਿ ਦੁਕਾਨਦਾਰ 10-15 ਹਜ਼ਾਰ ਵੱਟ ਕੇ ਘਰ ਜਾ ਰਹੇ, ਜੇ ਅੱਜ ਵੀ 10-15 ਹਜ਼ਾਰ ਵੱਟ ਰਿਹਾ ਵਾ, ਇਨਫਲੇਸ਼ਨ ਦਾ ਹਿਸਾਬ ਲਾਈਏ, ਮਹਿੰਗਾਈ ਦਾ ਹਿਸਾਬ ਲਾਈਏ, ਤੇ ਭਾਜੀ ਕੁਛ ਨਹੀਂ ਰੱਖਿਆ, ਕੁਛ ਨਹੀਂ ਮਿਲਦਾ। ਸਾਰਾ ਆਨਲਾਈਨ ਕਰਕੇ ਭਾਜੀ, 90% ਜਿਹੜਾ ਆਨਲਾਈਨ ਕਰਕੇ ਕਹਿ ਸਕਦੇ ਆਪਾਂ।
ਕੀ ਲੱਗਦਾ ਹੈ ਇਸ ਨੂੰ ਆਨਲਾਈਨ ਟ੍ਰੇਡਿੰਗ ਦਾ ਟ੍ਰੈਂਡ ਘਟਾਉਣ ਲਈ ਸਰਕਾਰ ਨੂੰ ਜਾਂ ਲੋਕਾਂ ਨੂੰ ਕੀ ਕਰਨਾ ਚਾਹੀਦਾ?
ਭਾਜੀ, ਲੋਕਾਂ ਨੂੰ ਤਾਂ ਸਮਝ ਹੋਣੀ ਚਾਹੀਦੀ, ਬਸ ਮੇਨ ਗੱਲ ਤੁਹਾਨੂੰ ਦੱਸਾਂ, ਲੋਕਾਂ ਨੂੰ ਸਮਝਣਾ ਚਾਹੀਦਾ ਕਿ ਸਾਡਾ ਜਿਹੜਾ ਰਿਲੇਸ਼ਨ ਸ਼ਾਪਕੀਪਰ ਨਾਲ ਹੁੰਦਾ ਹੈ, ਜਿਹੜਾ ਲਾਗੇ ਦੁਕਾਨਦਾਰ ਆ, ਸਾਰੇ ਖਾਣ, ਸਾਰੇ ਮਤਲਬ ਕਿ ਕਮਾਉਣ ਵਾਸਤੇ ਬੈਠੇ ਆ, ਜੈਨੂਅਨ ਚੀਜ਼ ਦੇਣਗੇ ਸਾਰੇ। ਸਰਕਾਰ ਦੇ ਹੱਥ 'ਚ ਬਸ ਇਹੀ ਹੈ ਕਿ ਟੈਕਸ ਲਾਣ ਤੇ ਸਰਕਾਰ ਇੱਕ ਕੁਆਲਿਟੀ ਕੰਟਰੋਲ ਰੱਖੇ। ਜਦੋਂ ਸਰਕਾਰ ਕੁਆਲਿਟੀ ਕੰਟਰੋਲ ਰੱਖੇਗੀ, ਨਕਲੀ ਚੀਜ਼ਾਂ ਆਨਲਾਈਨ ਵਿਕਣੀਆਂ ਬੰਦ ਹੋ ਜਾਣਗੀਆਂ। ਜਦੋਂ ਨਕਲੀ ਚੀਜ਼ਾਂ ਵਿਕਣੀਆਂ ਬੰਦ ਹੋ ਗਈਆਂ, ਰੇਟ ਆਪਣੇ ਆਪ ਕੰਟਰੋਲ 'ਚ ਆ ਜਾਣਾ। ਗਾਹਕ ਨੇ ਕਹਿਣਾ ਉੱਥੋਂ ਵੀ ਉਹੀ ਰੇਟ, ਇੱਥੋਂ ਵੀ ਉਹੀ ਰੇਟ, ਤੇ ਫਿਰ ਆਪਣੇ ਆਪ ਹੀ ਕਸਟਮਰ ਬਾਜ਼ਾਰ 'ਚ ਆਏਗਾ, ਕੰਜ਼ਿਊਮਰ।
ਜਿਹੜੀ ਰੱਖੜੀ ਚੱਲ ਰਹੀ ਆ, ਉਹਦੇ ਵਿੱਚ ਕਿੱਦਾਂ ਦਾ ਕਰੇਜ਼ ਹੈ? ਕਿਹੜੀ ਕਿਹੜੀ ਰੱਖੜੀ ਇਸ ਵੇਲੇ ਮਤਲਬ ਨਵੀਂ ਆਈ ਹੈ ਜਾਂ ਚੱਲ ਰਹੀ ਹੈ ਮਾਰਕੀਟ?
ਰੱਖੜੀ ਭਾਈ ਮੋਸਟਲੀ ਬੱਚਿਆਂ ਵਾਸਤੇ ਲੋਕੀ ਪਸੰਦ ਕਰ ਰਹੇ ਆ, ਜਾਂ ਅੱਜਕੱਲ੍ਹ ਭਰਾ ਭਾਬੀ ਦੀ ਰੱਖੜੀ ਵੀ ਚੱਲ ਰਹੀ ਹੈ, ਪਰ ਘੱਟ।
ਠੀਕ ਹੈ ਜੀ, ਲੋਕੀ ਮੋਸਟਲੀ ਜਿਹੜੇ ਪ੍ਰੈਫਰ ਕਰ ਰਹੇ ਉਹ 10 ਤੋਂ 20 ਰੁਪਏ ਵਾਲੀ ਰੱਖੜੀ, ਜਿਹੜੀ ਧਾਗੇ ਵਾਲੀ ਰੱਖੜੀ ਹੁੰਦੀ ਹੈ, ਉਹ ਪ੍ਰੈਫਰ ਕਰ ਰਹੇ। ਬੱਚਿਆਂ ਦਾ ਟੈਡੀ ਟੂਡੀ ਪ੍ਰੈਫਰ ਕਰ ਰਹੇ ਆ ਲੋਕੀ ਸੌਫਟ।